ਸਤ ਸ੍ਰੀ ਅਕਾਲ ਦੋਸਤੋ ਤੁਸੀਂ ਦੇਖ ਰਹੇ ਹੋ ਲਿमिटेड ਗੰਜੇਮੇ ਕੇ ਤੁਹਾਨੂੰ ਪਤਾ ਹੀ ਹੈ ਕਿ ਭਾਨਾ ਸਿੱਧੂ ਨੂੰ 20 ਤਰੀਕ ਨੂੰ ਲੁਧਿਆਣਾ ਪੁਲਿਸ ਵੱਲੋਂ ਅਰੈਸਟ ਕੀਤਾ ਗਿਆ ਸੀ ਜਿਸ ਤੋਂ ਬਾਅਦ ਕਿ ਉਹਨਾਂ ਦਾ 2 ਦਿਨ ਦਾ ਪੁਲਿਸ ਰਿਮਾਂਡ ਵੀ ਲਿਆ ਗਿਆ ਅਤੇ ਜਿਸ ਦੇ ਵਿੱਚ ਲਖਸਧਾਨਾ ਵੱਲੋਂ ਕੁਝ ਖੁਲਾਸੇ ਕੀਤੇ ਗਏ ਸਨ ਕਿ ਰਿਮਾਂਡ ਦੇ ਦੌਰਾਨ ਪਾਨਾ ਸਿੱਧੂ ਦੇ ਨਾਲ ਅਨਮਨੁੱਖੀ ਤਸੱਦਦ ਹੋਇਆ ਅਤੇ ਇਸ ਮਾਮਲੇ ਤੇ ਹੁਣ ਉਹਨਾਂ ਨੇ ਪ੍ਰੂਫ ਪੇਸ਼ ਕੀਤੇ ਨੇ ਕਿਉਂਕਿ ਲਖਸ ਸੁਧਾਨਾ ਨੇ ਦੱਸਿਆ ਕਿ ਪਾਨਾ ਸਿੱਧੂ ਦੀ ਇਸ ਮਾਮਲੇ ਦੇ ਵਿੱਚ ਰਿਹਾਈ ਤੋਂ ਬਾਅਦ ਉਹਨਾਂ ਨੂੰ ਫਿਰ ਤੋਂ ਅਰੈਸਟ ਕਰ ਲਿਆ ਗਿਆ ਪਟਿਆਲਾ ਪੁਲਿਸ ਵੱਲੋਂ ਅਤੇ ਜੋ ਕਿ ਇਸ ਗੱਲ ਦੇ ਸਬੂਤ ਹਨ ਕਿ ਪਾਨਾ ਸਿੱਧੂ ਤੇ ਬਦਲਾਖੋਰੀ ਦੀ ਰਾਜਨੀਤੀ ਦੇ ਤਹਿਤ ਬਦਲਾਖੋਰੀ ਲੈਣ ਦੇ ਲਈ ਉਹਨਾਂ ਤੇ ਸਾਰੀ ਕਾਰਵਾਈ ਹੋਈ ਹੈ ਇਹ ਦਾਅਵੇ ਲਖਸ ਸੁਧਾਨਾ ਵੱਲੋਂ ਕੀਤੇ ਗਏ ਨੇ ਤੇ ਕੁਝ ਹੋਰ ਅਹਿਮ ਪ੍ਰੂਫ ਵੀ ਰੱਖੇ ਗਏ ਨੇ ਸੋ ਕੀ ਨੇ ਇਹ ਪ੍ਰੂਫ ਅਤੇ ਕੀ ਕਹਿਣਾ ਲਖਸ ਸੁਧਾਨਾ ਦਾ ਆਊਟ ਉਨਾਂ ਵੱਲੋਂ ਕੀਤੇ ਖੁਲਾਸਿਆਂ ਵੱਲ ਬਾਕੀ ਤੁਹਾਨੂੰ ਕੀ ਲੱਗਦਾ ਇਸ ਮਾਮਲੇ ਤੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਸੱਚਮੁੱਚ ਲੱਖਾ ਸਧਾਨਾ ਦੇ ਜੋ ਦੋਸ਼ ਨੇ ਉਹ ਸਹੀ ਨੇ ਤੇ ਭਾਨਾ ਸਿੱਧੂ ਤੇ ਬਦਲਾ ਲੈਣ ਦੇ ਲਈ ਜੋ ਉਹਨਾਂ ਵੱਲੋਂ ਖੁਲਾਸੇ ਕੀਤੇ ਜਾਂਦੇ ਰਹੇ ਨੇ ਉਸ ਦੇ ਤਹਿਤ ਗੁੱਸੇ ਦੇ ਵਿੱਚ ਆ ਕੇ ਸਰਕਾਰ ਵੱਲੋਂ ਕਾਰਵਾਈ ਕੀਤੀ ਗਈ ਹੈ ਤਾਂ ਕਮੈਂਟਾਂ ਦੇ ਵਿੱਚ ਯੈਸ ਲਿਖਣਾ ਤੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਕਾਨੂੰਨ ਮੁਤਾਬਕ ਹੀ ਸਾਰਾ ਕੁਝ ਹੋਇਆ ਤਾਂ ਕਮੈਂਟਾਂ ਦੇ ਵਿੱਚ ਨੋ ਟਾਈਪ ਕਰਨਾ ਤਾਂ ਕਿ ਪਤਾ ਲੱਗ ਸਕੇ ਕਿ ਪੰਜਾਬ ਦੀ ਆਬਾਦ ਇਸ ਮਾਮਲੇ ਤੇ ਕੀ ਸੋਚਦੀ ਹੈ ਆਓ ਦੇਖੋ ਇਹ ਵੀਡੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਪੰਜਾਬੀਓ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਅੰਦਰ ਕੀ ਚੱਲ ਰਿਹਾ ਹੈ ਬੜੇ ਚਾਅਾਂ ਦੇ ਨਾਲ ਬੜੇ ਖੁਸ਼ੀਆਂ ਦੇ ਨਾਲ ਬਦਲਾ ਲਈ ਇਨਕਲਾਬ ਲਈ ਲੋਕਾਂ ਨੇ ਇਹ ਮੁਕਮੰਤਰੀ ਸਿਹੜਿਆ ਸੀ ਜਿਹੜਾ ਅੱਜ ਸਾਡੀ ਜਵਾਨੀ ਦਾ ਸ਼ਿਕਾਰ ਖੇਡਣ ਦੇ ਲੱਗਿਆ ਹੋਇਆ ਹੈ ਬੱਚਤ ਬਣੇ ਦੇ ਉੱਤੇ ਆਇਆ ਹੋਇਆ ਕਿਵੇਂ ਸਾਡੇ ਨਾਲ ਦੇ ਸਾਥੀਆਂ ਨੂੰ ਨੰਗੇ ਕਰਕੇ ਸੀਐਸਟਾ ਪੰਜ ਕਟਾਰ ਰਿਹਾ ਹੈ ਉਹਨਾਂ ਦੀਆਂ ਵੀਡੀਓ ਬਣਾ ਕੇ ਦੇਖ ਰਿਹਾ ਹੈ ਉਹਨਾਂ ਨੂੰ ਵੀਡੀਓ ਕਾਲ ਤੇ ਵੀ ਦੇਖ ਰਿਹਾ ਹੈ ਕਹਿ ਰਿਹਾ ਪੁਲਿਸ ਵਾਲਿਆਂ ਨੂੰ ਕਿ ਮੈਨੂੰ ਵੀਡੀਓ ਕਾਲ ਕਰਕੇ ਦਿਖਾਓ ਇਹਨੂੰ ਨੰਗਾ ਕਰਕੇ ਕੁੱਟੋ ਉਹ ਸਾਰਿਆਂ ਨੇ ਤੁਸੀਂ ਸੁਣਿਆ ਯਾਰ ਵੀ ਕਿਵੇਂ ਭਾਨੇ ਦੇ ਨਾਲ ਸੀਐਸਟਾਫ ਚ ਵਾਪਰਿਆ ਨੰਗਾ ਕਰਕੇ ਬੇੜੇ ਚ ਬੰਨਿਆ ਠੰਡਾ ਪਾਣੀ ਪਾਇਆ ਬੁਖਾਰ ਹੋਣ ਦੇ ਬਾਵਜੂਦ ਵੀ ਤੇ ਵੀਡੀਓ ਬਣਾ ਕੇ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਮੈਨੂੰ ਭੇਜੋ ਉਸ ਵੇਲੇ ਬਹੁਤ ਸਜਨਾ ਨੇ ਇਤਰਾਜ਼ ਕੀਤਾ ਮੇਰੇ ਤੇ ਇੱਕ ਦੋ ਦੇ ਮੈਨੂੰ ਫੋਨ ਵੀ ਆਏ ਕਰੇ ਬਾਈ ਤੇਰੇ ਕੋਲ ਕੀ ਸਬੂਤ ਹੈ ਕਿ ਮੁੱਖ ਮੰਤਰੀ ਨੇ ਉਹਦੀ ਵੀਡੀਓ ਬਣਾ ਕੇ ਦੇਖੀ ਐ ਉਹਨੂੰ ਨੰਗਾ ਕਰਾਇਆ ਉਹਨੂੰ ਕਟਾਇਆ ਸੋ ਹੁਣ ਤਾਂ ਭਰਾਵੋ ਤੁਹਾਡੇ ਠੰਡ ਪੈ ਗਈ ਹੋਣੀ ਆ ਕਲੇਜੇ ਹੁਣ ਤਾਂ ਗੱਲ ਸਾਬਤ ਹੋ ਗਈ ਕਾਲੇ ਵੀ ਕੋਈ ਕਸਰ ਬਾਕੀ ਐ ਹੁਣ ਤੁਹਾਡੇ ਸਾਹਮਣੇ ਭਾਨੇ ਨੂੰ ਅੱਜ ਚੱਕ ਕੇ ਪਟਿਆਲੇ ਸਦਰ ਥਾਣੇ ਦੇ ਵਿੱਚ 379 ਬੀ ਦਾ ਮੁਕਦਮਾ ਦੇਤਾ ਚੈਨੀ ਖੋਣ ਦਾ ਕਹਾਣੀ ਕੀ ਬਣਾਈ ਉਸੇ ਕਹਾਣੀ ਵਾਂਗੂ ਇਹ ਵੀ ਕਹਾਣੀਆਂ ਸੁਣ ਲਿਓ ਜਿਵੇਂ ਉਹ ਚ ਕਿਹਾ ਗਿਆ ਸੀਗਾ ਉਹ ਵੀ 20 2023 ਦੀ ਘਟਨਾ ਸੀ ਵੀ ਸਾਡੇ ਨਾਲ ਨੌਵੇਂ ਮਹੀਨੇ ਚ ਭਾਨਦੇ ਨੇ ਸਾਡੇ ਕੋਲੋਂ ਪੈਸੇ ਮੰਗੇ ਸੀਗੇ 10000 ਰੁਪਿਆ ਉਹਦਾ ਪਰਚਾ ਦਰਜ ਹੋਇਆ ਸੀ 21 2024 ਨੂੰ ਜਿਹੜੇ ਦਿਨ ਭਾਨਾ ਫੜਿਆ ਉਸੇ ਦਿਨ ਮੁਕੱਦਮਾ ਦਰਜ ਹੋਇਆ ਉਸੇ ਦਿਨ ਉਹਦੀ ਗ੍ਰਿਫਤਾਰੀ ਪਾ ਕੇ ਲੁਧਿਆਣੇ ਲਿਜਾ ਕੇ ਉਹਦੀ ਕੁੱਟਮਾਰ ਕਰਕੇ ਉਹਨੂੰ ਨੰਗਾ ਕਰਕੇ ਉਹਦੀ ਵੀਡੀਓ ਬਣਾ ਕੇ ਮੁੱਖ ਮੰਤਰੀ ਨੂੰ ਭੇਜੀ ਗਈ ਸੀ ਅੱਜ ਭਾਨੇ ਨੂੰ ਤੜਕੇ ਅੱਜ ਉਹਦੀ ਜਵਾਨ ਤੋਹੀ ਕੱਲ ਅੱਜ ਭਰਾ ਦਿੱਤੀ ਗਈ ਅੱਜ 11 ਵਜੇ ਅਜੇ ਚੱਲੇ ਸੀ ਹਲੇ ਵੀ 3-4 ਵਜੇ ਚੱਲੋ ਪਰਵਾਨਾ ਆਊਗਾ ਉੱਥੋਂ ਉਦੋਂ ਛੱਡਣਗੇ ਮਲੇਰ ਕੋਲੇ ਜੱਜ ਸੀਗਾ ਜਾਣਦੇ ਪਤਾ ਲੱਗਿਆ ਕਹਿੰਦੇ ਵੀ ਸਵੇਰੇ 11 ਵਜੇ ਉਹਨੂੰ ਪਟਿਆਲੇ ਪੁਲਿਸ ਵਾਲੇ ਲੈ ਗਏ ਆ 379 ਬੀ ਦਾ ਮੁਕਾਦਮਾ ਵੀ ਭਾਨੇ ਨੇ ਚੈਨੀ ਖੋਈ ਆ ਕਹਾਣੀ ਕੀ ਬਣਾਈ ਕਹਿੰਦੇ ਜੀ ਇਹ ਆਪਣਾ 21 21 12 2023 ਦੀ ਘਟਨਾ ਹੈ ਕਿ 21 12 2023 ਨੂੰ ਭਾਨੇ ਨੇ ਪਟਿਆਲੇ ਚ ਕਿਸੇ ਬੰਦੇ ਨੇ ਜਿਹੜੀ ਦਿਖਾ ਜਿਹੜੇ ਆਪਣੇ ਇਹਨਾਂ ਦੇ ਬੰਦੇ ਹੁੰਦੇ ਆ ਕਰੇ ਉਹਨੇ ਸਾਡੇ ਉਹਨੇ ਕੋਲ ਉਹਦੇ ਕੋਲ ਕੋਈ ਦਰਖਾਸਤ ਆਪਣੇ ਲਿਖਾ ਲਈ ਹੋਣੀ ਐ ਕਿ ਸਾਡੇ ਕੋਲੇ ਭਾਨੇ ਨੇ ਸਾਡ ਭਾਨਾ ਪਟਿਆਲੇ ਆਇਆ ਸਕਾਰਪਿਓ ਗੱਡੀ ਸੀ ਚਿੱਟੇ ਰੰਗ ਦੀ ਵਿੱਚ ਭਾਨਾ ਬੈਠਾ ਸੀ ਇੱਕ ਉਹਦੇ ਨਾਲ ਹੋਰ ਬੰਦਾ ਸੀ ਸਾਡੀ ਚੈਨੀ ਖੋਲੀ ਇਹ ਘਟਨਾ ਹੈਗੀ 21 12 2023 ਦੀ ਜਾਨੇ ਪਰਚਾ ਦਰਜ ਹੁੰਦਾ ਇਸੇ ਘਟਨਾ ਦਾ 21 24 ਨੂੰ ਜਿਹੜੇ ਬੰਦੇ ਦੀ ਚੈਨੀ ਖੋਈ ਗਈ ਕੀ ਉਸ ਦਿਨ ਪੁਲਿਸਕੋਲ ਨਹੀਂ ਗਿਆ ਉਹ ਉਹ ਮਹੀਨੇ ਬਾਅਦ ਨੂੰ ਜਾ ਗਈ 19 ਮਹੀਨੇ ਬਾਅਦ ਜਾ ਗਈ ਵੀ ਮੈਂ ਅੱਜ ਜਾ ਕੇ ਪੁਲਿਸਕੋਲੇ ਦਰਖਾਸਤ ਦੇਵਾਂ ਕਿ ਮੇਰੀ ਚੈਨੀ ਖੋਰੀ ਕਿਸੇ ਬੰਦੇ ਨੇ ਜਿਹੜੇ ਦੋਨੇ ਪਰਚੇ ਉਹ ਜਿਹੜੀ ਬੀਬੀ ਠੱਗ ਏਜੰਟ ਸੀਗੀ ਉਹਨੇ ਵੀ ਦਰਖਾਸਤ 3 ਮਹੀਨੇ ਬਾਅਦ ਲਿਖਾਈ 21 24 ਨੂੰ ਤੇ ਇਹਨੇ ਵੀ ਮੁਕੱਦਮਾ ਦਰਜ ਕਰਾਇਆ 21 24 ਨੂੰ ਦੋਨੇ ਮੁਕੱਦਮੇ ਇੱਕੋ ਦਿਨ ਇੱਕੋ ਤਰੀਕ ਤੇ ਹੁੰਦੇ ਆ ਉਧਰ ਉਹ ਕਹਿੰਦੀ ਮੇਰੇ ਕੋਲ ਇਹ ਕਹਿੰਦਾ ਜਿਹੜਾ ਬੰਦਾ ਪਟਿਆਲੇ ਵਾਲਾ ਇਹ ਕਹਿੰਦਾ ਮੈਨੂੰ ਮੇਰੇ ਕੋਲੇ ਉਸੇ ਦਿਨ ਭਾਂਦੇ ਨੇ ਮੇਰੀ ਚੈਨੀ ਖੋਈ ਆ ਕਿ ਪਾਂਸਿਆ ਤੋਂ ਅੱਜ ਸਵੇਰੇ ਤੇ ਬੋਲ ਰਿਹਾ ਸੀ ਕਿ ਸਾਡੇ ਘਰੇ ਇੱਕ ਬੱਚਾ ਆਉਣ ਵਾਲਾ ਹੈ ਖੁਸ਼ੀ ਦੀ ਗੱਲ ਹੈ ਠੀਕ ਆ ਭਾਈ ਚੰਗੀ ਗੱਲ ਤੇਰੇ ਘਰੇ ਬੱਚਾ ਆਉਣਾ ਸੀ ਵਧਾਈਆਂ ਕਹ ਪਰ ਮੈਨੂੰ ਇੱਕ ਗੱਲ ਦਾ ਜਵਾਬ ਦੇ ਜਿਹੜੇ ਪੰਜਾਬ ਚ ਮਾਮਾ ਦੇ ਪੁੱਤ ਆ ਭਾਨੇ ਵਰਗੇ ਉਹ ਕਿਸੇ ਮਾਂ ਦਾ ਪੁੱਤ ਆ ਵੈਸੇ ਦੀ ਮਾਂ ਮਰੀ ਵੀ ਐ ਉਹਦਾ ਪਿਓ ਇਕੱਲਾ ਘਰੇ ਐ ਤੇ ਉਹਦਾ ਇੱਕ ਭਰਾ ਆ ਉਹ ਕਿਸੇ ਦਾ ਪੁੱਤ ਨਹੀਂ ਕਿਸੇ ਦਾ ਭਰਾ ਨਹੀਂ ਉਹਨੂੰ ਉਹਦੇ ਘਰੇ ਕੋਈ ਢੀਕਦਾ ਨਹੀਂ ਤੈਨੂੰ ਕਿੰਨਾ ਚਾਹ ਵੀ ਤੇਰੇ ਘਰੇ ਤੇਰੇ ਪਰਿਵਾਰ ਚ ਇੱਕ ਨਵਾਂ ਜੀ ਇੱਕ ਨਵਾਂ ਬੱਚਾ ਆਉਣ ਵਾਲਾ ਤੇ ਜਿਹੜੇ ਉਸ ਇਰਸਾਨ ਨਾਲ ਤੂੰ ਕਰ ਰਿਹਾ ਨੰਗਾ ਕਰਾ ਕੇ ਕਟਾ ਕੇ ਵੀਡੀਓ ਬਣਾ ਰਿਹਾ ਤੇ ਦੇਖ ਰਿਹਾ ਫਿਰ ਵੀਡੀਓ ਵੀਡੀਓ ਕਾਲ ਦੇ ਉੱਤੇ ਤੇ ਅੱਜ ਪਟਿਆਲੇ ਲਾ ਜਾ ਕੇ ਰਾਤ ਨੂੰ ਸੀਐਸਟਾਫ ਦੇ ਵਿੱਚ ਉਹਦੇ ਨਾਲ ਕੀ ਕੀਤਾ ਜਾਣਾ ਹੈ ਉੱਥੇ ਕੀ ਕੀ ਤੂੰ ਕਰਾਏਗਾ ਕਿੰਨਾ ਜ਼ੁਲਮਕਸ਼ਦਰ ਤੂੰ ਕਰਾਏਗਾ ਤੂੰ ਦੁਬਾਰਾ ਉਹ ਬਚਣ ਪਣੇ ਤੇ ਉੱਤਰਿਆ ਹੋਇਆ ਉਹੀ 80 90 ਦਾ ਦੌਰ ਦਵਾਰੇ ਉਹੀ ਗੱਲਾਂ ਲੋਕਾਂ ਨੂੰ ਦਵਾਰੇ ਦੁਹਰਾ ਰਹੇ ਆ ਸੁਣਦੇ ਆਂ ਆ ਵੀ 80 90 ਦੇ ਦੌਰ ਦੇ ਵਿੱਚ ਕਿਵੇਂ ਥਾਣਿਆਂ 'ਚ ਕਿਵੇਂ ਸੀਆਈ ਸਟਾਪਾਂ 'ਚ ਕਿਵੇਂ ਨੰਗੇ ਕਰਕੇ ਬੰਦਿਆਂ ਦੇ ਮਿਰਚਾਂ ਪਾਇਆ ਜਾਂਦੀਆਂ ਸੀ ਕਿਵੇਂ ਕਿਵੇਂ ਨੰਗੇ ਕਰਕੇ ਬੰਦੇ ਦੀਆਂ ਠੱਡਾਂ ਦੇ ਵਿੱਚ ਪੁੱਠੇ ਟੰਗ ਦਿੱਤੇ ਜਾਂਦੇ ਸੀ ਉਹੀ ਬੁੱਚੜਪਣਾ ਜਿਹਦੀ ਅੱਜ ਕਹਾਣੀਆਂ ਨਿਕਲ ਕੇ ਬਾਹਰ ਆ ਰਹੀਆਂ ਨੇ ਉਦੋਂ ਦੇ ਬਣਾਏ ਝੂਠੇ ਮੁਕਾਬਲੇ ਸਾਡੇ ਮਾਰੇ ਨੌਜਵਾਨ ਅੱਜ ਉਹ ਬੁੱਚੜ ਫਸ ਰਹੇ ਐ ਅੱਜ ਕੇ ਬੁੱਚੜਾ ਨੂੰ ਕਿ ਇਦਾਂ ਵੀ ਹੋ ਰਹੀਆਂ ਨੇ ਉਹੀ ਕਹਾਣੀ ਬਿਲਕੁਲ ਤੋਂ ਉਵੇਂ ਦਹਰਾਉਣ ਲੱਗ ਗਿਆ ਕਿ ਕਿੱਡੀਆਂ ਹਾਸੋਹੀਣੀਆਂ ਗੱਲਾਂ ਕਰਦਾ ਕਿ ਸਾਡੇ ਘਰੇ ਬੱਚਾ ਆਉਣ ਵਾਲਾ ਜੀ ਅਸੀਂ ਬੱਚੇ ਦਾ ਲਿੰਗ ਟੈਸਟ ਨਹੀਂ ਕਰਾਇਆ ਕਿ ਇਹ ਕੁੜੀ ਐ ਇੱਕ ਮੁੰਡਾ ਐ ਤੈਨੂੰ ਪੁੱਛਣ ਵਾਲਾ ਹੋਵੇ ਵੀ ਲਿੰਗ ਟੈਸਟ ਕਰਾਉਣਾ ਕਾਨੂੰਨ ਦੇ ਤੌਰ ਤੇ ਅਪਰਾਧ ਐ ਪਰ ਤੂੰ ਚੁਟਕਲੇ ਕਹਾਣੀਆਂ ਦੇ ਉੱਤੇ ਲੋਕਾਂ ਨੂੰ ਲਾ ਕੇ ਤੂੰ ਜਿੰਨੇ ਪੰਜਾਬ ਦੇ ਉਹ ਸਾਰੇ ਉਹ ਸਾਰੇ ਤੂੰ ਇਹਨਾਂ ਚੁਟਕਲਿਆਂ ਦੀ ਰੋਲ ਦਿੰਨਾ ਹੈ ਕਹਾਣੀਆਂ ਗੱਪਾਂ ਗੱਲਾਂ ਸੋ ਯਾਰ ਜੇ ਤਾਂ ਜਿੰਨੇ ਵੀ ਇੱਥੇ ਆਮ ਆਦਮੀ ਪਾਰਟੀ ਦੇ ਜਿੰਨੇ ਹਮੈਤੀ ਬੰਦੇ ਨੇ ਇਹ ਅੱਜ ਵੀ ਤੁਹਾਡੇ ਅੰਦਰ ਮਾੜੀ ਮੋਟੀ ਕੋ ਜਮੀਰ ਹੈਗੀ ਆ ਤੁਸੀਂ ਚੰਗੇ ਪੰਜਾਬ ਦੇ ਭਵਿੱਖ ਲਈ ਵੋਟਾਂ ਪਾਉਣਗੇ ਨੂੰ ਤੁਸੀਂ ਚੰਗੇ ਆ ਮੈਨੂੰ ਪਤਾ ਤੁਸੀਂ ਚੰਗੇ ਆ ਤੁਹਾਡੀ ਸੋਚ ਚੰਗੀ ਆ ਤਾਂ ਚੰਗੀ ਸੋਚ ਕਰਕੇ ਤੁਸੀਂ ਵੋਟਾਂ ਪਾਓਗੇ ਪੰਜਾਬ ਦਾ ਕੋਈ ਕੋਈ ਪੰਜਾਬ ਦਾ ਚੰਗਾ ਭਵਿੱਖ ਬਣ ਜੇ ਕੋਈ ਪੰਜਾਬ ਲਈ ਤੇ ਆ ਜੇ ਪੇਰ ਜੁਗਾਰੀ ਘਟ ਜੇ ਚਿੱਟਾ ਨਸ਼ਾ ਘਟ ਜੇ ਪ੍ਰਵਾਸ ਰੁਕ ਜੇ ਨੌਕਰੀਆਂ ਸਾਨੂੰ ਮਿਲ ਜਾਣ ਸਾਡੇ ਮਜ਼ਦੂਰਾਂ ਦੇ ਹੱਲ ਸਾਡੇ ਕਿਸਾਨੀ ਦੇ ਹੱਲ ਹੋ ਜਾਣ ਤਾਂ ਤੁਸੀਂ ਬੰਦੇ ਮਗਰ ਲੱਗੇ ਸੀ ਯਾਰ ਅੱਜ ਉਹ ਬੰਦਾ ਕਿਹੜੇ ਬੁੱਚੜ ਪੰਨੇ ਦੇ ਉੱਤਰਿਆ ਹੋਇਆ ਕੀ ਉਹਨੂੰ ਸਵਾਲ ਪੁੱਛੋਗੇ ਤੁਸੀਂ ਪਿੰਡਾਂ ਦੇ ਵਿੱਚ ਇਹ ਆਊਗਾ ਕੀ ਤੁਸੀਂ ਪੁੱਛੋਗੇ ਪਿੰਡਾਂ ਦੇ ਵਿੱਚ ਵੀ ਆਹ ਬੁੱਚੜ ਪੰਨੇ ਦੇ ਉੱਤਰਿਆ ਹੋਇਆ ਤੂੰ ਯਾਰ ਤੂੰ ਬੈਂਤੇ ਬੁੱਚੜ ਨਾਲ ਨਾਲ ਦੀ ਉਹਨੂੰ ਵੀ ਮਾਤ ਪਾਏਗਾ ਉਹਨੂੰ ਵੀ ਲੋਕ ਭੁੱਲ ਜਾਣਗੇ ਉਹਨੂੰ ਵੀ ਲੋਕ ਕਹਿਣ ਲੱਗ ਜਾਣਗੇ ਇਹਦੇ ਨਾਲ ਬੈਂਤਾ ਬੁੱਚੜ ਚੰਗਾ ਸੀ ਹਲੇ ਜਿਹੜੇ ਕੰਮਾਂ ਦੇ ਤੂੰ ਤੇਰੇ ਦੇ ਪੰਜਾਬ ਦੇ ਲੋਕ ਮੇਰੀ ਗੱਲ ਸੁਣ ਲੋ ਇਹ ਬਾਈ ਸੋਡੇ ਯਾਦ ਰੱਖਿਓ ਇਹ ਅੱਜ ਭਾਨੇ ਵਰਗੇ ਜਾਂ ਮੇਰੇ ਵਰਗੇ ਨਹੀਂ ਕਿਉਂਕਿ ਅਸੀਂ ਤਾਂ ਬੋਲਦੇ ਆ ਸਰਕਾਰ ਨੂੰ ਸਵਾਲ ਕਰਦੇ ਆ ਤਾਂ ਲੜਕਦੇ ਆ ਇਹ ਤੁਹਾਡੇ ਧੀਆ ਪੁੱਤਾਂ ਨੂੰ ਵੀ ਜੇ ਨਾ ਇਹਨੇ ਨੰਗੇ ਕਰਾ ਕਰਾ ਕੇ ਸੀਐਸਟਾਪਾਂ ਦੇ ਵਿੱਚ ਥਾਣਿਆਂ ਦੇ ਵਿੱਚ ਨਾ ਜਲੀਲ ਕੀਤਾ ਨਾ ਤਖਤ ਛੱਡ ਟਾਇਆ ਮੈਨੂੰ ਕਿਹੋ ਨਹੀਂ ਕਿਹੋ ਨਾ ਐਡਾ ਖੋਰੀ ਬੰਦਰ ਇਸ ਪੱਧਰ ਤੱਕ ਤੂੰ ਗਰਜੇਗਾ ਯਾਰ ਹੱਦ ਹੋ ਗਈ ਯਾਰ ਇੰਨਾ ਨੀਵਾ ਲੈਵਲ ਲੈ ਆਏਗਾ ਆਪਣਾ ਆ ਮੁੱਖ ਮੰਤਰੀ ਦੇ ਕਰਦਾਰ ਹੁੰਦੇ ਆ ਇੱਕ ਬੰਦੇ ਨੂੰ ਲੈ ਕੇ ਥਾਣੇ 'ਚ ਕੁੱਟੋ ਦੀ ਵੀਡੀਓ ਬਣਾ ਕੇ ਮੈਨੂੰ ਭੇਜੋ ਬਾਲੇ ਬੰਦੇ ਕਹਿੰਦੇ ਆ ਕਿ ਇੰਨਾ ਇੰਨਾ ਮੁੱਖ ਮੰਤਰੀ ਕੋਲ ਟਾਈਮ ਕਿੱਥੇ ਆ ਕਿਉਂ ਕਿਸੇ ਦੀ ਵੀਡੀਓ ਦੇਖੂ ਇਹਦੇ ਕੋਲ ਟਾਈਮ ਹੀ ਨਹੀਂ ਆ ਗੱਲਾਂ ਦੇ ਲਈ ਆ ਕੋ ਟਾਈਮ ਕਿਹੜੀ ਗੱਲਾਂ ਦੀ ਆ ਇਹਦੇ ਕੋਲ ਚੋ ਟਿਕਲੇ ਸੁਣ ਲੋ ਕਹਾਣੀਆਂ ਸੁਣ ਲੋ ਗੱਪ ਸੁਣ ਲੋ ਬਦਲਾਖੋਰੀ ਦੀ ਨੀਤੀ ਦੇ ਤਹਿਤ ਆ ਹੀ ਕੁਛ ਤਾਂ ਆ ਹੀ ਕੁਛ ਨੇ ਸੁਖਪਾਲ ਸਿੰਘ ਖੇਰੇ ਦੇ ਕੀਤਾ ਸੀ ਉਹੀ ਬਾਰਕ ਤੇ ਕੈਮਰਾ ਲਵਾਤਾ ਸੀ ਸਕਬਾਜ ਕਦੋਂ ਕਦੋਂ ਉਰਦਾ ਕਦੋਂ ਬੈਂਦਾ ਸਿੱਧਾ ਪੈਂਦਾ ਟੇਢਾ ਪੈਂਦਾ ਪਿਸ਼ਾਬ ਕਦੋਂ ਜਾਂਦਾ ਟੱਟੀ ਕਦੋਂ ਜਾਂਦਾ ਇਹ ਕੱਲੀ ਕੱਲੀ ਹਰਕਤ ਹੋਰੀ ਦੇਖ ਉਹਦੇ ਕੈਮਰਾ ਲਵਾ ਕੇ ਜੀ ਬੈਰ ਦੇ ਉੱਤੇ ਤੇ ਉੱਥੇ ਬੈਠਾ ਦੇਖਦਾ ਸੀ ਆਹ ਕਿ ਤੂਤਾ ਦਾ ਮਾਲਕ ਛੱਡ ਦੇ ਛੱਡ ਦੇ ਚੰਗਾ ਨਹੀਂ ਹੁੰਦਾ ਛੱਡ ਦੇ ਕੱਖ ਨਹੀਂ ਰੱਖਿਆ ਨੇ ਕੰਮਾਂ 'ਚ ਕੋਈ ਕੰਮ ਪੰਜਾਬ ਦੀ ਗੱਲ ਕਰ ਲੈ ਭਲੇ ਦੀ ਗੱਲ ਕਰ ਲੈ ਕਿਹੜੇ ਕੰਮਾਂ ਨੂੰ ਤਰਪਿਆ ਕਿਹੜੇ ਰਾਹ ਨੂੰ ਤਰਪਿਆ ਯਾਰ ਜਿਹੜਾ ਭਵੰਤ ਲੋਕਾਂ ਨੇ ਸੁਣਿਆ ਜਿਹੜਾ ਭਵੰਤ 40 ਸਾਲ ਪਹਿਲਾਂ ਤੋਂ ਲੋਕਾਂ ਨੇ ਸੁਣਿਆ ਕਦੇ ਕੁਲਫੀ ਗਰਮਾ ਗਰਮ ਰਾਹੀਂ ਸੁਣਿਆ ਕਦੇ ਜੁਗਰੂ ਹਾਜ਼ਰ ਹੈ ਰਾਹੀਂ ਸੁਣਿਆ ਅਸੀਂ ਵੀ ਸੁਣਦੇ ਰਹੇ ਛੋਟੇ ਹੁੰਦੇ ਕਿਉਂ ਭਵੰਤ ਨੇ ਸਮੇਂ ਸਿਸਟਮ ਤੇ ਚੋਟ ਕਰਦਾ ਰਿਹਾ ਹਰ ਗੱਲ 'ਚ ਹਰ ਕਹਾਣੀ ਹਰ ਚੁਟਕਲੇ 'ਚ ਉਹ ਭਵੰਤ ਜਿੱਡੇ ਰਾ ਪੈ ਪੈ ਗਿਆ ਇਹ ਵੀ ਨਹੀਂ ਸੱਜਣਾ ਤੇ ਹਥੋਂ ਪਰ ਤੇਰੇ 'ਚ ਬਿਆੰਤ ਤੇ ਬਚਲ ਦੀ ਰੂਹ ਪ੍ਰਵੇਸ਼ ਕਰ ਗਈ ਮਾਤ ਪਾਏਗਾ ਸਭ ਨੂੰ ਪਿੱਛੇ ਛੱਡੇਗਾ ਤੂੰ ਮੇਰੀ ਗੱਲ ਯਾਦ ਰੱਖੀ ਸੋ ਪੰਜਾਬ ਦੇ ਲੋਕੋ 29 ਤਰੀਕ ਨੂੰ ਬਾਈ ਇਕੱਠ ਰੱਖਿਆ ਕੋਟ ਦੁਨੇ ਜੇ ਅੰਦਰ ਕੋਈ ਰੜ ਕਹੇਗੀ ਆ ਅੰਦਰ ਕੋਈ ਦਰਦ ਹੈਗਾ ਕੋਈ ਰੋ ਹੈਗਾ ਤਾਂ ਉਧ ਦੇ ਪੰਜਾਬ ਦਾ ਕੋਈ ਵੀ ਬੰਦਾ ਕੋਈ ਸਾਡਾ ਭਰਾ ਨੌਜਵਾਨ ਕੋਈ ਬਜ਼ੁਰਗ ਕੋਈ ਮਾਂ ਭੈਣ ਉਧੇ ਰੁਕਣੀ ਨਹੀਂ ਚਾਹੀਦੇ ਕਿਹੜੇ ਬਰਨਾਲੇ ਦਾ ਪਿੰਡ ਆ ਕੋਟ ਦਿੰਨਾ ਉਹਦੇ ਨੂੰ ਦੱਸ ਦਿਓ ਵੀ ਇਹ ਤੇਰੇ ਜਬਰਦਸਤ ਸਾਹਮਣਾ ਕਰਨ ਲਈ ਲੋਕ ਤਿਆਰ ਨਹੀਂ ਕਿਹੜੇ ਪਨੇਖੇ 'ਚ ਬੈਠਾ ਮੂੰਹ ਤੋੜ ਜਵਾਬ ਦੇਣਗੇ ਲੋਕ ਤੇਰਾ ਇਹ ਜਿਹੜਾ ਜ਼ਬਰਦਸਤ ਢਾ ਰਿਹਾ ਹੈ ਜਿਹੜਾ ਜਲਮ ਤਸ਼ੱਦਦ ਤੂੰ ਕਰ ਰਿਹਾ ਹੈ ਜਿਹੜੇ ਤਰੀਕੇ ਨਾਲ ਤੂੰ ਜਲੀਲ ਕਰ ਰਿਹਾ ਹੈ ਇਹ ਲੋਕ ਤੈਨੂੰ ਇੱਟ ਦਾ ਜਵਾਬ ਇੱਟ ਦਾ ਜਵਾਬ ਪੱਥਰ ਨਾਲ ਦੇਣਗੇ ਗੱਲ ਯਾਦ ਰੱਖੀ ਜੇ ਹੁਣ ਵੀ ਨਾ ਜਾਗੇ ਫਿਰ ਠੀਕ ਐ ਫਿਰ ਸਤਨਾਮ ਐ ਫਿਰ ਠੀਕ ਐ ਫਿਰ ਠੀਕ ਐ ਸਾਡੇ ਯਾਰਾਂ ਕ ਨੂੰ ਫਸਣ ਦਿਓ ਮਾਰਨ ਦਿਓ ਕੋਈ ਗੱਲ ਨਹੀਂ ਮਗਰ ਉਹ ਸਾਡੇ ਯਾਰਾਂ ਦੀਆਂ ਗੱਲਾਂ ਗੁਲਾਂ ਸੁਣਦੇ ਰਿਆ ਕਰੋ ਵੀ ਬੰਦੇ ਦਾ ਚੰਗੇ ਸੀ ਯਾਰ ਗੱਲ ਤਾਂ ਪੰਜਾਬ ਦੇ ਭਲੇ ਦੀ ਕਰਦੇ ਸੀ ਉਦੋਂ ਅਸੀਂ ਕਿਹਾ ਨਾ ਉੱਠੇ ਮਗਰ ਉਹ ਪਸਤਾਈ ਜਾਇਆ ਕਰੋ ਅੱਜ ਗੀਤ ਸਰਾਈ ਗਿਆ ਖੜਾ ਉੱਥੇ ਸਟੇਜਾਂ ਤੇ ਥੱਲੇ ਬੈਠੇ ਲੋਕਾਂ ਨੇ ਕਿਸੇ ਚ ਜ਼ਰਤ ਨਹੀਂ ਪਈ ਮੈਨੂੰ ਸਵਾਲ ਪੁੱਛਦੇ ਵੀ ਕੀ ਕਰੀ ਜਾਂਦਾ ਤੂੰ ਉਹ ਜਿੰਨਾ ਜੋਰ ਸਾਡੇ ਵਰਗਾਂ ਨੂੰ ਅੰਦਰ ਫੜਨ ਤੇ ਦੇਣ ਤੇ ਲੱਗਿਆ ਤੇਰਾ ਖੈਰੇ ਵਰਗਾਂ ਨੂੰ ਭਾਨੇ ਵਰਗਿਆਂ ਨੂੰ ਆ ਮੇਰੇ ਨਹੀਂ ਪਰਚਾ ਦਿੱਤਾ ਇਹ ਤਾਂ ਹਰੀਕੇ ਪਤੰਤਰ ਚਿੱਟੇ ਦਾ ਝੋਟਾ ਝੋਟਾ ਮਾਨਸ ਵਾਲਾ ਉਹ ਵੀ ਚੱਕ ਕੇ ਦੂ ਅੰਦਰ ਦੇਦਾ ਸੀ ਜਿੰਨਾ ਜੋਰ ਸਾਡੇ ਵਰਗਾਂ ਨੂੰ ਜਿਹੜੇ ਕੋਈ ਗੱਲ ਕਰ ਰਿਹਾ ਪੰਜਾਬ ਦੀ ਇਹ ਕੰਮ ਸਾਡੇ ਆ ਚਿੱਟਾ ਰੋਕਣਾ ਝੋਟੇ ਵਾਲਿਆਂ ਦਾ ਸਾਡੇ ਵਰਗਾ ਦਾ ਕੰਮ ਆ ਐਜੰਟਰ ਨੂੰ ਪਹਿਰੇ ਕੋਲ ਨਹੀਂ ਪਾਣਿਆ ਕੰਮ ਹੈ ਇਹ ਤੇਰੇ ਕੰਮ ਹੈ ਤੂੰ ਸਰਕਾਰ ਕੋਈ ਅਸੀਂ ਕਰਦੇ ਆਂ ਸਵਾਲ ਕਰਦੇ ਆਂ ਲੜਕਦੇ ਆਂ ਅਸੀਂ ਤੈਨੂੰ ਐਨਾ ਜੋਰ ਜਿੰਨਾ ਤੂੰ ਲਾ ਰਿਹਾ ਚਿੱਟਾ ਰੋਕਣ ਦੀ ਲਾਦੇ ਆ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਉਹ ਅਨਸਾਫਤੀ ਲੋਕ ਉਹਨਾਂ ਇਨਸਾਫ ਹੀ ਦਵਾਦੇ ਕੌਮ ਨੂੰ ਕੋਈ ਬੇਰਜ਼ਗਾਰੀ ਦੂਰ ਕਰ ਦੇ ਉਹ ਤਾਂ ਤੋਂ ਹੁੰਦੀ ਨਹੀਂ ਉਹ ਸਾਰੇ ਬਾਹਰਲੇ ਸੂਬਿਆਂ ਦੇ ਲਿਆ ਲਿਆ ਨੌਕਰੀਆਂ ਦੇ ਫਟਕਰੀ ਜਾਂਦਾ ਪ੍ਰਾਈਵੇਟ ਤੇ ਵੀ ਸਰਕਾਰੀ ਤੇ ਵੀ ਜਵਾਨੀ ਖਾਲੀ ਪੰਜਾਬ ਖਾਲੀ ਹੋਈ ਉਹ ਬਾਹਰ ਨੂੰ ਭੱਜੀ ਜਾਂਦੀ ਹੈ ਰੋਜ਼ ਮਾਮਾ ਦੇ ਪੁੱਤ ਮਰਦੇ ਆ ਚੱਟੇ ਨਾਲ ਬਿਲਕੁਦੀਆਂ ਮਾਮਾ ਅੱਜ 26 ਜਨਵਰੀ ਹੈ ਤੇਰੇ ਚੇਤੇ ਕਰਾਦਾ 26 ਜਨਵਰੀ ਦੀ ਗੱਲ ਕੀਤੀ ਸੀ ਤੂੰ ਕਿ 26 ਜਨਵਰੀ ਤੱਕ ਅਸੀਂ ਬਿਲਕੁਲ ਸਫਾਇਆ ਕਰ ਦਾਂਗੇ ਚਿੱਟੇ ਦਾ ਟੀਮਾਂ ਤਿਆਰ ਹੋ ਗਈਆਂ ਕਿੱਥੇ ਹੋ ਗਿਆ ਬਾਈ ਆ ਗੱਲਾਂ ਹੀ ਆ ਤੇਰੇ ਕੋਲੇ ਇੰਨਾ ਜੋਰ ਪੰਜਾਬ ਨੂੰ ਲੀਤ ਤੇ ਲਿਆਉਣ ਲਈ ਲਾ ਦੇ ਤੂੰ ਤਾਂ ਕਹਿੰਦਾ ਰਿਹਾ ਯਾਰ ਕਿ ਅਸੀਂ ਲੋਕਾਂ ਨੂੰ ਬੋਲਣ ਲਾਇਆ ਲੀਡਰਾਂ ਦੇ ਅੱਗੇ ਸਵਾਲ ਜਵਾਬ ਕਰਨ ਲਾਇਆ ਸਾਥੋਂ ਇੰਨਾ ਡਰ ਗਿਆ ਵੀ ਸਵਾਲ ਜਵਾਬ ਚੱਲ ਨਹੀਂ ਹੁੰਦੇ ਹੁਣ ਚੈਨਲ ਤੂੰ ਖਰੀਦ ਲੈ ਜਿਹੜਾ ਕੋਈ ਚੈਨਲ ਮਾੜਾ-ਮੋਟਾ ਬੋਲਦਾ ਸੀ ਉਹ ਤੂੰ ਦਬ ਤਾ ਉਹਦੀ ਉਹਦੀ ਰੀਚ ਘਟਾ ਤੀਆਂ ਆਹ ਆਈਟੀ ਸੈਲਰਾਂ ਨੇ ਮਗਰ ਪਾ ਦਿੰਨਾ ਵਿਧਾਨ ਸਭਾ ਦੀ ਜਿਹੜੀ ਪ੍ਰੈਸ ਗੈਲਰੀ ਆ ਉੱਥੋਂ ਤੱਕ ਤੂੰ ਕਬਜ਼ਾ ਕਰ ਲਿਆ ਜਿਹੜਾ ਕੋਈ ਮਾੜਾ ਮੋਟਾ ਵੀ ਤੈਨੂੰ ਸਵਾਲ ਕਰਦਾ ਉਹਦੂ ਅੰਦਰ ਨਹੀਂ ਆਉਣ ਦਿੰਦਾ ਤੁਸੀਂ ਰੌਲਾ ਪਾਉਨੇ ਹੋ ਕਿ ਕੇਜਰੀਵਾਲ ਧੱਕਾ ਕਰਦਾ ਆਪਣਾ ਧੱਕਾ ਕਰਦਾ ਹਨਾ ਮੋਦੀ ਈਡੀ ਦੇ ਵੱਡੇ ਬੰਦੇ ਚੱਕ ਲੈ ਸੰਜੇ ਸਿੰਘ ਵਰਗੇ ਸੁਸ਼ੋਦੀ ਵਰਗੇ ਕੇਜਰੀਵਾਲ ਕਹਿੰਦਾ ਈਡੀ ਧੱਕੇ ਨਾਲ ਸਾਨੂੰ ਦੰਗ ਮਾਰ ਕੇ ਬੰਦਾ ਨੂੰ ਕੁੱਟ ਕੇ ਸਾਡੇ ਖਿਲਾਫ ਬਿਆਨ ਦਵਾਉਂਦੀ ਐ ਇਹ ਕੇਰੀਵਾਲ ਦਾ ਬਿਆਨ ਸੀ ਤੇ ਤੁਸੀਂ ਪੰਜਾਬ 'ਚ ਕੀ ਕਰ ਰਹੇ ਹੋ ਉਹ ਨਹੀਂ ਬਦਲਾ ਖੋਰੀ ਤਾਂ ਉਹ ਨਹੀਂ ਕਰ ਜਿੰਦੀ ਬਦਲਾ ਖੋਰੀ ਤੁਸੀਂ ਪੰਜਾਬ 'ਚ ਆਮ ਲੋਕਾਂ ਨਾਲ ਕੱਢਣ ਲੱਗੇ ਚਲੋ ਇਹਦਾ ਸਿਆਸਤਦਾਨ ਹੈ ਸਿਆਸਤਦਾਨ ਸਰਦਨਾਂ ਦੇ ਕਰਦੇ ਆ ਤੁਸੀਂ ਤਾਂ ਆਮ ਲੋਕਾਂ ਦੀ ਸ਼ੁਰੂ ਕਰਤਾ ਯਾਰ ਸੋ ਭਾਈ 29 ਤਰੀਕ ਰੱਖੀ ਆ ਵਕਤ ਤੋਂ ਵੱਧ ਕੋਈ ਬੰਦਾ ਉਹਦੇ ਘਰੇ ਰਹਿਣਾ ਚਾਹੀਦਾ ਤੇ ਨਹੀਂ ਇਹ ਬੱਚੜਾਂ ਦਾ ਨੂੰ ਮੂੰਹ ਪਊਗਾ ਇੱਥੇ ਸਭ ਦੀ ਵਾਰੀ ਆਊ ਸਾਨੂੰ ਪਹਿਲਾਂ ਸਿਰ ਦੇਣਗੇ ਤੁਸੀਂ ਮਗਰੋਂ ਆਜੋਗੇ ਇਹਦਾ ਅਗਲਾ ਜੋਰ ਲੱਗਿਆ ਹੋਇਆ ਕਿਸੇ ਵੀ ਤਰੀਕੇ ਨਾਲ ਚੱਤੇ ਬੰਦੀਆਂ ਨੂੰ ਬਦਨਾਮ ਕਰਨ ਤੇ ਆਪਣੇ ਬੰਦਿਆਂ ਲਈ ਵੀ ਕਰਦਾ ਤੇ ਇਹ ਆਪਣਾ ਆਪ ਵੀ ਬਿਆਨ ਦਿੰਦਾ ਵੀ ਵਜਾ ਦੇਖਦੇ ਨਹੀਂ ਜਗਾ ਦੇਖ ਕੇ ਬਹਿ ਜਾਂਦੇ ਐ ਇਹ ਬੇਲਣ ਲੋਕ ਨੇ ਇਹਨਾਂ ਦਾ ਕੋਈ ਬੰਦਾ ਉਹਨੂੰ ਹਟ ਜੂਗਾ ਇਹੋ ਬੰਦੇ ਨਹੀਂ ਭਾਲੇ ਸਿਹਾਣੇ ਇੱਥੇ ਆ ਕੇ ਕਰਨੇ ਧਰਨੇ ਲਈ ਇਹਦਾ ਮਕਸਦ ਕੀ ਹੈ ਵੀ ਜੇ ਜਥੇਬੰਦੀਆਂ ਜਿਉਂਦੀਆਂ ਨੇ ਜਿਥੇ ਬੰਟਾਚਾ ਚੌਂਦਾ ਰਿਹਾ ਤਾਂ ਮੈਨੂੰ ਲੋਕ ਸਵਾਲ ਕਰਨਗੇ ਮੈਨੂੰ ਘੇਰਨਗੇ ਇਹ ਖੰਡਿਆ ਦਿਓ ਇਹੀ ਮੋਦੀ ਦੀ ਨੀਤੀ ਹੈ ਕਿ ਕਿਸੇ ਵੀ ਤਰੀਕੇ ਨਾਲ ਜੇ ਪੰਜਾਬ ਤੇ ਕਬਜ਼ਾ ਕਰਨਾ ਹੈ ਤਾਂ ਜਿਹੇ ਬੰਦਿਆਂ ਨੂੰ ਬਦਨਾਮ ਕਰੋ ਅੱਜ ਆਮ ਇਹਨਾਂ ਦੇ ਬੰਦਿਆਂ ਦਾ ਪ੍ਰਚਾਰ ਹੈ ਇਹ ਧਰਨੇ ਲਾਉਂਦੇ ਆ ਜੀ ਪੈਸੇ ਲੈ ਕੇ ਇਹ ਫੰਡ ਇਕੱਠਾ ਕਰਨ ਦੇ ਮਾਰੇ ਜੀ ਦਿੱਲੀ ਨੂੰ ਚੱਲ ਪਏ ਹੋਣ ਇਹ ਸੜਕਾਂ ਦੇ ਬਹਿ ਜਾਂਦੇ ਆ ਜੀ ਇਹ ਲੋਕਾਂ ਨੂੰ ਤੰਗ ਕਰਦੇ ਆ ਮੈਂ ਪੁੱਛਣਾ ਚਾਹਨਾ ਪੰਜਾਬ ਦੇ ਲੋਕੋ ਜੇ ਬਚਣਾ ਜੇ ਬਚਣਾ ਇੱਕੋ ਹਾਲਾ ਤੁਹਾਡੇ ਕੋਲ ਜਥੇਬੰਦ ਗਰੂਪ ਚ ਇਕੱਠੇ ਹੋ ਜੋ ਕੋਈ ਵੀ ਜਥੇਬੰਦੀ ਤੁਹਾਡੇ ਪਿੰਡਾਂ ਚ ਬਣੀ ਹੈ ਉਹਦਾ ਨਾਲ ਜੁੜ ਜਾਓ ਕਿਉਂਕਿ ਜੇ ਤੁਹਾਡੀਆਂ ਕੋਈ ਜ਼ਮੀਨਾਂ ਦੇ ਕਬਜ਼ੇ ਕਰਨ ਆਉਣਗੇ ਉਹ ਚਿੱਪਾਂ ਵਾਲੇ ਮੀਟਰ ਲੱਗਣਾਉਂਦੇ ਐ ਕੋਈ ਧੱਕੇਸ਼ਾਹੀ ਹੁੰਦੀ ਐ ਤੇ ਉੱਥੇ ਤੁਹਾਡੇ ਨਾਲ ਇਹ ਜਥੇਬੰਦੀਆਂ ਖੜ੍ਹਦੀਆਂ ਜੇ ਤੁਹਾਨੂੰ ਕਿਸਾਨੀ ਮੋਰਚਾ ਕੋਈ ਇੱਕ ਵਾਰੀ ਠੱਲ ਪਾ ਕੇ ਆਏ ਕਾਲੇ ਕਾਨੂੰਨਾਂ ਨੂੰ ਤੇ ਉਹ ਜਥੇਬੰਦੀ ਨਹੀਂ ਪਾ ਕੇ ਆਈਆਂ ਨੇ ਉੱਥੇ ਸਾਨੂੰ ਕੋਈ ਕੁਝ ਸਸੀ ਲੀਡਰ ਨਹੀਂ ਤਾਂ ਕਿ ਲੈ ਆਇਆ ਕੋ ਸਰਕਾਰ ਨਹੀਂ ਤਾਂ ਕਿ ਲਈ ਸਿਰਫ ਤੇ ਸਿਰਫ ਸਾਡੇ ਲੋਕਾਂ ਦਾ ਇਕੱਠ ਜਥੇਬੰਦਕ ਰੂਪ ਤੇ ਅਸੀਂ ਇਕੱਠੇ ਸੀ ਸਾਡੀਆਂ ਜਥੇਬੰਦੀਆਂ ਚ ਤਾਂ ਕਿ ਲੈ ਆਂਗਾ ਨਹੀਂ ਲੱਖ ਜਾਈਏ ਮੈਂ ਕਹਿੰਦਾ ਕੋਈ ਬੰਦਾ 16 ਕਲਾ ਦੇ ਸੰਪੂਰਨ ਨਹੀਂ ਹੁੰਦਾ ਕੋਈ ਬੰਦਾ ਇੱਥੇ ਸਾਰੇ ਤਤਾਂ ਤੋਂ ਪੂਰਾ ਨਹੀਂ ਹੁੰਦਾ ਘਾਟਾਂ ਕਮੀਆਂ ਬਹੁਤ ਹੋਣਗੀਆਂ ਪਰ ਇਹਨਾਂ ਦਾ ਸਾਰਾ ਜੋਰ ਹੈ ਵੀ ਇਹਨਾਂ ਨੂੰ ਬਦਨਾਮ ਕਰਕੇ ਜਥੇਬੰਦੀਆਂ ਨੂੰ ਲੋਕਾਂ ਕੋਲੋਂ ਇਹਨਾਂ ਤੋਂ ਲੋਕਾਂ ਨੂੰ ਤੋੜ ਦਿਓ ਉਦੋਂ ਬਾਅਦ ਤੁਹਾਡੇ ਛਤਰ ਕਲੇ ਕਲੇ ਦੇ ਪਹਿਣਗੇ ਇਹ ਯਾਦ ਰੱਖਿਓ 13 ਤਰੀਕ ਨੂੰ 13 ਫਰਵਰੀ ਨੂੰ ਦਿੱਲੀ ਦਾ ਸੱਦਾ ਜਿਹੜੇ ਬੰਦਿਆਂ ਦਾ ਉਹਨੂੰ ਵੀ ਬਹੁਤ ਕੋਸ਼ਿਸ਼ ਕਰੂਗਾ ਖੇੜਨ ਦੀ ਖਰਾਬ ਕਰਨ ਦੀ ਇਕੱਠੇ ਹੋ ਜਾ ਬਾਈ ਇਹਨਾਂ ਦੇ ਬੰਦਿਆਂ ਨੂੰ ਲਗਾ ਇੱਕ ਮੈਂ ਤੁਹਾਨੂੰ ਹੋਰ ਬੇਨਤੀ ਕਰਦਾ ਮੇਰਾ ਵੀਰ ਸਾਡੇ ਤੇ ਲਗਾਤਾਰ ਹਮਲੇ ਹੋ ਰਹੇ ਆ ਪੋਲੀ ਤੇ ਪਾਣੀ ਤੇ ਇਤਿਹਾਸ ਤੇ ਜ਼ਮੀਨਾਂ ਦੇ ਕਬਜ਼ੇ ਹੋਣ ਦੀ ਤਿਆਰੀ ਕਰ ਰਹੇ ਨੇ ਖੋਣ ਦੀ ਕੋਸ਼ਿਸ਼ ਹੋ ਰਹੀ ਆ ਲਗਾਤਾਰ ਰੁਜ਼ਗਾਰ ਖੋਇਆ ਜਾ ਰਿਹਾ ਪਰ ਅਸੀਂ ਅਸੀਂ ਕੀ ਕਰ ਰਹੇ ਹਾਂ ਅਸੀਂ ਜਿਹੜਾ ਆਪਣਾ ਮੂੰਹ ਹੈ ਇਹਦਾ ਦੁਸ਼ਮਣ ਦੇ ਖਿਲਾਫ ਅਸੀਂ ਬੋਲਣਾ ਹੁੰਦਾ ਹੈ ਉਧਰ ਨੂੰ ਆਪਣਾ ਮੋਰਚਾ ਖੋਲਣਾ ਹੁੰਦਾ ਹੈ ਆਪਣੇ ਬੰਦਾ ਖਰਾਬੀ ਖੋਲ ਲੈਣੇ ਅਸੀਂ ਇਹ ਕੰਮਰੇਡ ਹੈ ਜੀ ਇਹ ਸਿੱਖ ਹੈ ਜੀ ਇਹ ਫਲਾਨਾ ਜੀ ਟਿਮਕਾ ਜੀ ਇਹ ਗੱਲਾਂ ਕਰਨੀਆਂ ਛੱਡ ਦਿਓ ਬਾਈ ਫੇਸਬੁਕਾਂ ਤੇ ਵੀਡੀਓ ਪਾਉਣੀਆਂ ਪੋਸਟਾਂ ਪਾਉਣੀਆਂ ਛੱਡ ਦਿਓ ਆਪਣੇਆਂ ਦੇ ਖਿਲਾਫ ਲੱਖ ਮਾੜਾ ਹੋਵੇ ਆਪਣਾ ਅੰਦਰ ਬੁਲਾ ਕੇ ਕਮਰੇਜ ਗੱਲ ਕਰ ਲਓ ਬਿਠਾ ਕੇ ਗੱਲ ਕਰ ਲਓ ਜਨਤਾ ਕਰੋ ਲੋਕਾਂ ਦੇ ਸਾਹਮਣੇ ਪੰਡੂਖ ਦੂਜੇ ਨੂੰ ਉਹ ਤਾਂ ਚਾਹੁੰਦਾ ਹੀ ਹੈ ਆਪਸ ਵਿੱਚ ਦਫਾੜ ਹੋ ਜਾਣ ਸੋ ਇਸ ਕਰਕੇ ਭਾਈ ਬੇਨਤੀ ਹੈ ਮੈਂ ਰੋਜ਼ ਪਿੰਡਾਂ ਜਾਣਾ ਮੈਂ ਇਹੀ ਪ੍ਰਚਾਰ ਕਰਦਾ ਵੀ ਭਾਈ ਚਾਰਾ ਕੈਮ ਰੱਖੋ ਏਕਾ ਰੱਖੋ ਜਥੇਬੰਦਕ ਰੂਪ 'ਚ ਇਕੱਠੇ ਹੋ ਜੋ ਪਿੰਡਾਂ ਦੀ ਜਿਹੜੀ ਸਾਡੀ ਲੋਕ ਸਾਡੇ ਦਫਾੜ ਹੋਏ ਪਿਆ ਜਾਤਾਂ ਪਾਤਾਂ ਦੇ ਬਖਰੇਵੇਂ ਨੇ ਸਵੇਰ ਗੁਰਦੁਆਰਿਆਂ ਡੋਡੀ ਬਣਾਈ ਬੈਠੇ ਆ ਉਹ ਇਕੱਠੇ ਕਰੋ ਭਾਈ ਇਕੱਤਰ ਹੋ ਜੋ ਆਪਣੇ ਪਿੰਡਾਂ ਦੇ ਮਜ਼ਦੂਰ ਭਰਾਵਾਂ ਦੇ ਨਾਲ ਖੜਿਆ ਕਰੋ ਉਹ ਸਾਂਝਾ ਕੈਮਪ ਕਰੋ ਅਸੀਂ ਪੰਜਾਬ ਬਚਾਉਣ ਦੀ ਗੱਲ ਕਰਦੇ ਆਵੇਂ ਪੰਜਾਬ ਬਚਾਉਣ ਦਾ ਹੁੱਕਾ ਦਿੰਨਾ ਹੈ ਜੇ ਪੰਜਾਬ ਬਚਾਉਣਾ ਪਹਿਲਾਂ ਪੰਜਾਬ ਦੇ ਵਿੱਚ ਪਿੰਡ ਬਚਾਉਣੇ ਪੈਣੇ ਆ ਪਿੰਡ ਬਚਾਉਣ ਲਈ ਸਾਨੂੰ ਭਾਈਚਾਰਾ ਬਚਾਉਣਾ ਪੈਣਾ ਪਿੰਡਾਂ ਦਾ ਸਾਂਝਾ ਕੈਮਪ ਕਰਨੀਆਂ ਪੈਣੀਆਂ ਆਪਣੇ ਗਰੀਬ ਗੁਰਬੇ ਨਾਲ ਖੜਨਾ ਪੈਣਾ ਜੇ ਚਾਹੁੰਦੇ ਆ ਪੰਜਾਬ ਬਚੇ ਤੇ ਨਹੀਂ ਹਮਲੇ ਬਹੁਤ ਖਤਰਨਾਕ ਹੈ ਦਾ ਕੁਝ ਵੀ ਨਹੀਂ ਠੀਕ ਹੈ ਭਾਈ 23 ਤਰੀਕ ਨੂੰ ਕੋਰਟ ਤੋਂ ਨੇ ਮਿਲਦੇ ਆਂ ਫਿਰ ਉੱਥੇ ਆਹ ਨੂੰ ਕੋਈ ਰਹਿ ਜੇ ਹਰ ਬੰਦਾ ਪਹੁੰਚਣਾ ਚਾਹੀਦਾ ਧੰਨਵਾਦ ਵੈਗਲ ਜੀ ਖਾਲਸਾ ਵੈਗਲ ਜੀ ਕੀ ਫਤ